ਬੀਬੀ ਗੁਰਜੀਤ ਕੌਰ ਹੋਣੀ ਕਹਿੰਦੇ ਨੇ ਵੀ ਇਹ ਆਪਣੇ ਗੁੰਡਿਆਂ ਦੇ ਨਾਲ ਮੇਰੇ ਘਰੇ ਆਉਂਦਾ ਤੇ ਮੇਰੇ ਤੇ ਹਮਲਾ ਕਰ ਦਿੰਦਾ, ਤੇ ਕਹਿੰਦੇ ਵੀ ਹਮਲਾ ਕਰਦਾ, ਅਸੀਂ ਬਚਾਅ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਉਹ ਤੋਂ ਬਾਅਦ ਕਹਿੰਦੇ ਇਹ ਗੋਲੀਆਂ ਚਲਾ ਦਿੰਦਾ, ਤੇ ਇੱਕ ਗੋਲੀ ਬੀਬੀ ਗੁਰਜੀਤ ਕੌਰ ਕਹਿੰਦੀ, ਜੋ ਬਾਬੇ ਦੀ ਸੱਸ ਹੈ, ਕਹਿੰਦੀ ਮੇਰੇ ਪੱਟ ਤੇ ਵੱਜਦੀ ਹੈ।
ਹੂੰ। ਅੱਛਾ ਜੀ।
ਤੇ ਅਸੀਂ ਉਸ ਟਾਈਮ ਫਤਿਹਗੜ੍ਹ ਸਾਹਿਬ ਸਿਵਲ ਹਸਪਤਾਲ ਦੇ ਵਿੱਚ ਸੀਗੇ, ਤੇ ਉਦੋਂ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸੀ ਬੱਤੀ ਦੇ ਵਿੱਚ, ਉਦੋਂ ਇਹ ਵਾਈਟ ਹੋਈ ਹੈ। ਤੇ ਉਹ ਤੋਂ ਬਾਅਦ ਜਿਹੜਾ ਖੇੜੀ ਵਾਲੇ ਬਾਬੇ ਦਾ ਸਾਲਾ ਸੀ ਰਮਨ, ਰਮਨ ਨਾਮ ਹੈ ਉਹਨਾਂ ਦੇ ਸਾਲੇ ਦਾ, ਬੀਬੀ ਗੁਰਜੀਤ ਕੌਰ ਦਾ ਬੇਟਾ, ਤੇ ਉਹ ਵੀ ਫੱਟੜ ਸੀਗਾ, ਉਹਨਾਂ ਨੂੰ ਵੀ ਰੈਫਰ ਬੱਤੀ ਵਿੱਚ ਕਰ ਦਿੱਤਾ ਗਿਆ ਸੀ। ਤੇ ਸਾਰਾ ਇੱਦਾਂ ਮਾਮਲਾ ਹੋਇਆ ਸੀ। ਤੇ ਹੁਣ ਪੁਲਿਸ ਨੇ ਜੋ ਜਾਣਕਾਰੀ ਨਿਕਲ ਕੇ ਆਈ ਹੈ, ਦੋਨਾਂ ਧਿਰਾਂ ਦੇ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰ ਦਿੱਤਾ ਗਿਆ, ਜੋ ਸੁਣਨ ਚ ਆਇਆ, ਤੇ ਵੀ ਪੁਲਿਸ ਨੇ ਪਰਚੇ ਦਰਜ ਕਰ ਦਿੱਤੇ ਦੋਨਾਂ ਧਿਰਾਂ ਦੇ ਉੱਤੇ।
ਦੋਨਾਂ ਤੇ ਹੋ ਗਏ।
ਤੇ ਜਦੋਂ ਅਸੀਂ ਹਸਪਤਾਲ ਦੇ ਵਿੱਚ ਜਾਂਦੇ ਹਾਂ ਤਾਂ ਹਸਪਤਾਲ ਦੇ ਵਿੱਚ ਖੇੜੀ ਵਾਲੇ ਬਾਬੇ ਨਾਲ ਗੱਲਬਾਤ ਕਰਦੇ ਹਾਂ, ਤਾਂ ਉਹ ਕਹਿੰਦਾ ਵੀ ਮੈਂ ਆਪਣੀ ਘਰ ਵਾਲੀ ਨੂੰ ਲੈਣ ਗਿਆ ਸੀ, ਨਾ ਕਿ ਮੈਂ ਲੜਨ ਗਿਆ ਸੀ, ਕਿਉਂਕਿ ਜੇ ਮੈਂ ਲੜਨ ਜਾਂਦਾ ਤਾਂ ਮੈਂ ਆਪਣੇ ਨਾਲ ਕੁਝ ਬੰਦਿਆਂ ਨੂੰ ਨਾਲ ਲੈ ਕੇ ਜਾਂਦਾ, ਦੋ ਜਾਂ ਤਿੰਨ ਬੰਦਿਆਂ ਨਾਲ ਅਸੀਂ ਆਪਣੇ ਆ ਕੇ ਇੱਥੇ ਲੜਾਈ ਨਾ ਕਰਾਂਗੇ।
ਹੂੰ। ਉਹ ਗੋਲਡੀ ਬਰਾੜ ਦਾ ਕੋਈ ਇਲਜ਼ਾਮ ਲਗਾ ਰਹੇ ਨੇ ਵੀ ਗੋਲਡੀ ਬਰਾੜ ਤੋਂ ਸਾਨੂੰ ਧਮਕਾਉਂਦਾ, ਉਹਦੇ ਬਾਰੇ ਦੱਸੋ ਕਲੀਅਰ।
ਉਹ ਬੀਬੀ ਗੁਰਜੀਤ ਕੌਰ ਕਹਿ ਰਹੇ ਨੇ ਵੀ ਮੈਨੂੰ ਧਮਕੀਆਂ ਦਿੰਦਾ ਖੇੜੀ ਵਾਲਾ ਬਾਬਾ ਮੇਰਾ ਜਮਾਈ, ਵੀ ਤੂੰ ਸੁਧਰ ਜਾ, ਮੈਨੂੰ ਮੇਰੀ ਘਰ ਵਾਲੀ ਮੇਰੇ ਨਾਲ ਤੋਰ ਦੇ, ਜਾਂ ਕਿਸੇ ਵੀ ਤਰ੍ਹਾਂ ਦਾ ਜੇਕਰ ਕੋਈ ਕਹਿੰਦੇ ਮੈਂ ਕੋਈ ਉਹ ਗਲਤੀ ਕਰਦਾ, ਮੈਂ ਬੋਲਦੀ ਹਾਂ, ਤਾਂ ਮੈਨੂੰ ਧਮਕੀਆਂ ਦਿੰਦਾ ਵੀ ਗੋਲਡੀ ਬਰਾੜ ਮੇਰਾ ਦੋਸਤ ਹੈ ਜਿਹਨੇ ਮੂਸੇ ਵਾਲੇ ਦਾ ਕਤਲ ਕਰਵਾਇਆ, ਵੀ ਮੈਂ ਉਹਦੇ ਤੋਂ ਮੈਨੂੰ ਧਮਕੀਆਂ ਦਵਾ ਰਿਹਾ ਵੀ ਤੈਨੂੰ ਮੈਂ ਮਰਵਾ ਦੂੰਗਾ।
ਹੂੰ।
ਤੇ ਉਹਨਾਂ ਨੇ ਡਰੀ, ਬਹੁਤ ਡਰੀ ਪਈ ਸੀ ਜਦੋਂ ਅਸੀਂ ਨੇ ਉਹਨਾਂ ਨਾਲ ਬਾਈਟ ਕਰੀ ਹੈ, ਬਹੁਤ ਡਰ ਸੀਗਾ ਵੀ ਗੈਂਗਸਟਰਾਂ ਦੀਆਂ ਧਮਕੀਆਂ ਦਿੰਦਾ। ਜੋ ਦੂਜੇ ਪਾਸੇ ਅਸੀਂ ਬਾਬੇ ਨੂੰ ਦਾ ਸਵਾਲ ਕਰਦੇ ਹਾਂ ਤਾਂ ਬਾਬਾ ਕਹਿੰਦਾ ਮੇਰਾ ਕਿਸੇ ਗੈਂਗਸਟਰ ਨਾਲ ਲਿੰਕ ਹੈ ਹੀ ਨਹੀਂ, ਮੈਂ ਸਮਾਜ ਸੇਵੀ ਹਾਂ, ਮੇਰੇ ਕੋਲ ਮਰੀਜ਼ ਨੇ, ਮੈਂ ਉਹਨਾਂ ਦੀ ਸੇਵਾ ਕਰਦਾ, ਮੇਰੇ ਫਾਰਮ ਦੇ ਉੱਤੇ ਮੇਰੇ ਘਰ ਦੇ ਵਿੱਚ ਬਹੁਤ ਕਹਿੰਦਾ ਵੀ ਪੈਂਤੀ ਤੋਂ ਚਾਲੀ ਮਰੀਜ਼ ਨੇ ਜਿਨ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ। ਤੇ ਉਹਨੇ ਇੱਕ ਹੋਰ ਵੱਡੀ ਗੱਲ ਕਹੀ, ਕਹਿੰਦਾ ਵੀ ਮੇਰੀ ਘਰਵਾਲੀ ਨੂੰ ਇਸ ਮਾਮਲੇ ਬਾਰੇ ਕੁਝ ਨਹੀਂ ਪਤਾ।
ਉਹ ਸਾਈਡ ਤੇ ਹੈ।
ਹਾਂ, ਉਹ ਕਹਿੰਦਾ ਵੀ ਉਹਨਾਂ ਨੂੰ ਸਾਹਮਣੇ ਨਹੀਂ ਲੈ ਕੇ ਆਇਆ ਗਿਆ, ਜੇਕਰ ਕਹਿੰਦਾ ਮੇਰੀ ਘਰਵਾਲੀ ਨੂੰ ਕੁਛ ਪਤਾ ਹੁੰਦਾ ਤਾਂ ਕੰਮ ਨਹੀਂ ਸੀ ਹੋਣਾ, ਜੇਕਰ ਹੁਣ ਵੀ ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਤਾਂ ਉਹ ਮੇਰੇ ਨਾਲ ਆਰਾਮ ਤੇ ਘਰੇ ਚਲੇ ਜਾਊਗੀ। ਉਹ ਇੱਦਾਂ ਕਹਿ ਰਹੇ ਖੇੜੀ ਵਾਲਾ ਬਾਬਾ ਵੀ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਮੇਰੀ ਸੱਸ ਗਲਤ ਹੈ। ਤੇ ਹੋਰ ਤਾਂ ਹੋਰ ਉਹਨਾਂ ਨੇ ਆਪਣੀ Interview ਦੇ ਵਿੱਚ ਆਹ ਗੱਲ ਵੀ ਕਹੀ ਹੈ ਵੀ ਉਹ ਜਿਹੜੀ ਇਹਨੇ ਆਪਣਾ ਬੀਬੀ ਗੁਰਜੀਤ ਕੌਰ ਨੇ ਆਪਣਾ ਘਰ ਵਾਲਾ ਮਰਵਾਤਾ।
ਪੰਜ ਵਿਆਹ ਕਹਿ ਰਹੇ ਨੇ ਜਿਹੜੇ ਖੇੜੀ ਵਾਲੇ ਬਾਬਾ ਜੀ।
ਹਾਂ ਹਾਂ, ਖੇੜੀ ਵਾਲਾ ਬਾਬਾ ਕਹਿ ਰਿਹਾ ਵੀ ਉਹਦੇ ਪੰਜ ਵਿਆਹ ਹੋਏ ਨੇ, ਇਲਜ਼ਾਮ ਲਾਏ ਨੇ ਬੀਬੀ ਤੇ। ਸਾਡਾ ਚੈਨਲ ਪੁਸ਼ਟੀ ਨਹੀਂ ਕਰਦਾ ਵੀ ਮਾਮਲਾ ਕੀ ਹੈ, ਹਨਾ, ਉਹਨਾਂ ਦਾ ਨਿੱਜੀ ਹੈ, ਉਹ ਇਲਜ਼ਾਮ ਨੇ ਜਾਂ ਸੱਚ ਹੈ। ਉਹ ਕਹਿੰਦੇ ਵੀ ਜਿਸ ਦਿਨ ਮੇਰੀ ਘਰ ਵਾਲੀ ਸਾਹਮਣੇ ਆ ਗਈ ਤਾਂ ਮੈਂ ਆਪਣੀ ਸੱਸ ਬਾਰੇ ਬਹੁਤ ਵੱਡੇ ਖੁਲਾਸੇ ਕਰੂੰਗਾ। ਫਿਲਹਾਲ ਅਸੀਂ ਉਹਨਾਂ ਨਾਲ Interview ਲਈ ਰਾਬਤਾ ਵੀ ਕਾਇਮ ਕਰਿਆ ਸੀ ਹੁਣ ਦੁਬਾਰਾ। ਉਹ ਕਹਿੰਦੇ ਹਜੇ ਬੱਤੀ ਦੇ ਵਿੱਚ ਨੇ, ਵੀ ਜਿਵੇਂ ਹੀ ਹਜੇ ਉਹਨਾਂ ਦੇ ਬੁੱਲਾਂ ਤੇ ਟਾਂਕੇ ਵਗੈਰਾ ਲੱਗੇ ਨੇ, ਬੋਲਿਆ ਘੱਟ ਜਾ ਰਿਹਾ, ਕਹਿੰਦੇ ਜਿਵੇਂ ਹੀ ਉਹ ਹੁੰਦਾ ਤੇ ਅਸੀਂ Interview ਜ਼ਰੂਰ ਕਰਾਂਗੇ ਤੇ ਇਸ ਦੇ ਮਸਲੇ ਬਾਰੇ ਸਾਰੀ ਕਹਿੰਦੇ ਤੁਹਾਨੂੰ ਅਸੀਂ ਜਾਣਕਾਰੀ ਦੇਵਾਂਗੇ। ਪਰ ਇਹ ਜਿਹੜਾ ਮਸਲਾ ਸੀਗਾ, ਇਹ ਬਹੁਤ ਵੱਡੇ ਪੱਧਰ ਤੇ ਵੱਧ ਗਿਆ, ਕਿਉਂਕਿ ਜਿਹੜਾ ਖੇੜੀ ਵਾਲਾ ਬਾਬਾ ਉਹ ਪੰਜਾਬ ਦੀ ਨਾਮਵਰ ਸ਼ਖਸੀਅਤ ਹੈ, ਜਿਹਨੂੰ ਨਾ ਹੈ ਕੁਝ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ।